ਕੀ ਤੁਸੀਂ ਵੀ ਹਰ ਰੋਜ਼ ਪਾਣੀ ਪੀਂਦੇ ਹੋ? ਪਰ ਕਦੇ ਸੋਚਿਆ ਪਾਣੀ ਸਾਫ਼ ਵੀ ਆ ਕਿ ਨਹੀਂ? ਪਾਣੀ ਦਾ ਚਮਕਦਾਰ ਹੋਣਾ ਹੀ ਕਾਫੀ ਨਹੀਂ ਹੁੰਦਾ। ਇਹ ਪਾਣੀ ਦੇਖਣ ਨੂੰ ਤਾਂ ਸਾਫ਼ ਆ ਵੀ ਪਾਣੀ ਸਾਫ਼ ਦਿਖਦਾ, ਪਰ ਕੀ ਅੰਦਰੋਂ ਵੀ ਇਹ ਸਾਫ਼ ਆ? ਅੱਸੀ ਪਰਸੈਂਟ ਬਿਮਾਰੀਆਂ ਦੀ ਜਿਹੜੀ ਸ਼ੁਰੂਆਤ ਆ, ਉਹ ਗੰਦੇ ਪਾਣੀ ਤੋਂ ਹੁੰਦੀ ਆ। ਤੁਸੀਂ ਸੋਚ ਵੀ ਨਹੀਂ ਸਕਦੇ ਯਾਰ, ਤੁਹਾਡੇ ਸਰੀਰ ਦੇ ਅੰਦਰ ਜਾ ਕੇ ਇਹ ਕੀ ਕੁਝ ਨਹੀਂ ਕਰਦਾ। ਜੇ ਤੁਹਾਨੂੰ ਤੁਹਾਡੇ ਸਰੀਰ 'ਚ ਇਹ ਪੰਜ ਲੱਛਣ ਦਿਖਾਈ ਦਿੰਦੇ ਨੇ ਤਾਂ ਸਮਝ ਲਓ ਤੁਹਾਡਾ ਪਾਣੀ ਗੰਦਾ ਹੈ। ਪਹਿਲਾ, ਪੇਟ ਦੇ ਵਿੱਚ ਗੜਬੜ ਹੋਣੀ। ਦੂਜਾ, ਸਕਿਨ ਤੇ ਖਾਰਸ਼ ਹੋਣੀ। ਤੀਜਾ, ਮੂੰਹ 'ਚੋਂ ਬਦਬੂ ਆਉਣੀ। ਚੌਥਾ, ਆਲਸ ਤੇ ਥਕਾਵਟ। ਪੰਜਵਾਂ, ਕਿਡਨੀ ਸਟੋਨ। ਜੇ ਪੰਜ ਲੱਛਣ ਨੇ ਤਾਂ ਸਮਝ ਲਓ ਪਾਣੀ ਗੰਦਾ। ਹੁਣ ਪਾਣੀ ਆਪਾਂ ਚੈੱਕ ਕਿਵੇਂ ਕਰ ਸਕਦੇ ਹਾਂ ਵੀ ਪਾਣੀ ਗੰਦਾ ਜਾਂ ਸਾਫ਼ ਹੈ? ਚਲੋ ਤੁਹਾਨੂੰ
ਐਕਸਪੈਰੀਮੈਂਟ ਕਰਕੇ
ਜਿਹਦੇ ਤੁਹਾਨੂੰ ਪਤਾ ਲੱਗ ਜੂਗਾ ਵੀ ਪਾਣੀ ਗੰਦਾ ਜਾਂ ਸਾਫ਼ ਹੈ। ਚਲੋ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਲਓ ਜੀ, ਆਪਾਂ ਕੰਚ ਦੀ ਦੋ ਜਾਰ ਦੇ ਵਿੱਚ ਪਾਣੀ ਲੈ ਲਿਆ। ਇੱਕ 'ਚ ਨਾਰਮਲ ਆ, ਇੱਕ 'ਚ ਮਿਨਰਲ ਜਿਹੜਾ ਵਾਟਰ ਹੁੰਦਾ ਉਹ ਆ। ਇਹਨੂੰ ਆਪਾਂ ਔਨ ਕਰ ਦੇਣਾ। ਇਹਦੇ ਨਾਲ ਪਾਣੀ ਟੈਸਟ ਕਰ ਸਕਦੇ ਹਾਂ ਆਪਾਂ ਵੀ ਪਾਣੀ ਪੀਣ ਯੋਗ ਹੈਗਾ ਕਿ ਨਹੀਂ। ਲਓ ਜੀ, ਇਹਨੂੰ ਸਟਾਰਟ ਕਰਤਾ ਆਪਾਂ। ਦੇਖੋ, ਪਾਣੀ ਉਬਲਣਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਇਹਦਾ ਟੈਂਪਰੇਚਰ ਵੀ ਵਧੀ ਜਾਂਦਾ। ਜਿਹੜਾ ਨਾਰਮਲ ਪਾਣੀ ਆ, ਤੁਸੀਂ ਦੇਖੋ ਉਹਦੇ 'ਚ ਝੱਗ ਜਿਹੀ ਉੱਠਣ ਲੱਗ ਗਈ, ਪਰ ਜਿਹੜਾ ਮਿਨਰਲ ਆ ਉਹ ਹਲੇ ਤੱਕ ਵੀ ਸਾਫ਼ ਆ। ਇੱਧਰ ਗੰਦਗੀ ਆਉਣ ਲੱਗ ਗਈ, ਦੇਖੋ ਕਿੰਨਾ ਜ਼ਿਆਦਾ ਇਹਦੇ ਵਿੱਚ ਉਹ। ਐਂਡ 'ਤੇ ਦੱਸਾਂਗੇ ਵੀ ਆਪਾਂ ਤੁਹਾਨੂੰ, ਜੇ ਤਾਂ ਰੰਗ ਕਾਲਸ 'ਤੇ ਜਾਂਦਾ ਤਾਂ ਪੀਣ ਯੋਗ ਨਹੀਂ ਹੈਗਾ, ਜੇ ਹਲਕਾ ਆਪਾਂ ਕਹਿ ਸਕਦੇ ਹਾਂ।